ਜੀ ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਸਾਡੇ ਏਰੀਏ 'ਚ ਤਾਂ ਮਾਲਕ ਨੇ ਕਾਫਾ ਕਾਫੀ ਖੁੱਲ੍ਹੀ ਕਿਰਪਾ ਕੀਤੀ ਹੈ ਜੀ। ਬਹੁਤ ਮੀਂਹ ਪਿਆ, ਦੋ ਸਵਾ ਦੋ ਘੰਟੇ ਪਿਆ, ਕੇਰਾਂ ਤਾਂ ਝੋਨਾ ਵੀ ਦਿਸਣੋਂ ਹਟਾਤਾ। ਤੇ ਕਿਹੜੇ ਕਿਹੜੇ ਇਲਾਕਿਆਂ 'ਚ ਮੀਂਹ ਹੋਰ ਪਿਆ? ਅਜੇ ਝੋਨਾ ਦਸ ਕਿੱਲੇ ਥਾਂ ਲਾਇਆ ਸੀਗਾ ਤੇ ਮੀਂਹ ਅੱਜ ਬਹੁਤ ਆ ਗਿਆ। ਮੀਂਹ ਨੇ ਤਾਂ ਜੀ ਅੱਜ ਅੜਿੱਕੇ ਹੀ ਕੱਢਤੇ ਅੱਜ। ਚਲੋ ਮਾਲਕ ਦੀ ਦਇਆ, ਮੀਂਹ ਦੀ ਵੀ ਲੋੜ ਸੀ ਤੇ ਪੈ ਬਹੁਤ ਗਿਆ। ਕੇਰਾਂ ਤਾਂ ਵੱਟਾਂ ਦਾ ਲੈਵਲ ਇੱਕੋ ਹੀ ਕਰਤਾ, ਝੋਨਾ ਵੀ ਕੇਰਾਂ ਦਾ ਡੁੱਬ ਗਿਆ ਜਿਹੜਾ ਨਵਾਂ ਲੱਗਾ। ਤੇ ਬਾਕੀ ਅਜੇ ਉੱਤੋਂ ਵੇਖੋ ਮਾਲਕ ਕਿਰਪਾ ਰੱਖੇ। ਸਾਡੇ ਏਰੀਏ ਦੇ ਹਿਸਾਬ ਨਾਲ ਮੀਂਹ ਬਹੁਤ ਆ, ਕਿਉਂਕਿ ਇੱਥੇ ਪਾਣੀ, ਇੱਕ ਤਾਂ ਪਾਣੀ ਉੱਚਾ ਤੇ ਪਾਣੀ ਇਕੱਠਾ ਵੀ ਹੋ ਜਾਂਦਾ ਸਾਡੇ ਇਸ ਇਲਾਕੇ 'ਚ, ਤੇ ਇਸ ਕਰਕੇ ਵੀ ਬਾਕੀ ਮਾਲਕ ਦੀ ਰਜ਼ਾ, ਉਹਦੇ 'ਚ ਰਹਿਣਾ ਪੈਂਦਾ, ਉਹਨੂੰ ਜਿਵੇਂ ਚੰਗਾ ਲੱਗਦਾ ਉਵੇਂ ਹੀ ਹੁੰਦਾ। ਬਾਕੀ ਉਹ ਕਰਦਾ ਵੀ ਚੰਗਾ ਹੀ ਆ। ਮੀਂਹ ਪਿਆ ਪਰਮੇਸ਼ਰ ਪਾਇਆ, ਜੀਵ ਜੰਤ ਸਭ ਸੁਖੀ ਵਸਾਇਆ। ਪਾਣੀ ਤਾਂ ਨਿਕਲ ਜਾਣਾ ਦੋ ਘੰਟਿਆਂ 'ਚ। ਤੇ ਕਿੰਨੇ ਜੀਵ ਜੰਤੂ, ਦਰਖਤ, ਕਿੰਨਿਆਂ ਨੂੰ ਪਾਣੀ ਦੀ ਜ਼ਰੂਰਤ ਆ ਮੀਂਹ ਦੀ, ਹੈ ਨਾ। ਤੇ ਮਾਲਕ ਸਭ ਦਾ ਹੀ ਸੋਚਦਾ। ਮਿਲਦੇ ਹਾਂ ਜੀ।